ਆਹ ਬਾਪੂ ਜੀ ਦਾ ਇਹ ਖੇਤ ਹੈ, ਜਿਹੜਾ ਰਾਵੀ ਦੇ ਕਹਿਰ ਤੋਂ ਪਹਿਲਾਂ ਬਹੁਤ ਸੋਹਣਾ ਹਰਾ ਭਰਾ ਖੇਤ ਸੀ, ਪਰ ਹੁਣ ਕਿਧਰੇ ਲੱਭਦਾ ਨਹੀਂ। ਇਹ ਬਜ਼ੁਰਗ ਹੁਣ ਆਪਦਾ ਖੇਤ ਲੱਭਦਾ ਫਿਰਦਾ। ਸਾਰੀ ਜਵਾਨੀ ਮਿਹਨਤ ਕੀਤੀ ਇਹਨਾਂ ਖੇਤਾਂ 'ਚ, ਇਹਨਾਂ ਨੂੰ ਹਰਿਆ ਭਰਿਆ ਕੀਤਾ, ਪਰ ਅੱਜ ਖੇਤ ਫਿਰ ਬਰਬਾਦ ਹੋ ਗਿਆ। ਆਪਣਾ ਖੇਤ ਲੱਭਦਾ ਕਿ ਮੇਰਾ ਖੇਤ ਕਿੱਧਰ ਗਿਆ। ਇੱਥੇ ਤਾਂ ਹਰਾ ਭਰਿਆ ਖੇਤ ਸੀ, ਪਰ ਹੁਣ ਸਿਰਫ ਬਰਬਾਦੀ ਦੀਆਂ ਤਸਵੀਰਾਂ। ਆ ਰੇਤ ਬਚੀ ਹੈ, ਮਿੱਟੀ ਬਚੀ ਹੈ, ਫਸਲ ਕਿੱਧਰੇ ਦੀਂਹਦੀ ਨਹੀਂ। ਤੇ ਇਸ ਖੇਤ ਨੂੰ ਮੁੜ ਬਹਾਲ ਕਿਵੇਂ ਕਰਨਾ, ਇਹ ਇੱਕ ਵੱਡੀ ਚੁਣੌਤੀ ਬਣ ਗਈ ਹੈ ਕਿ ਕਿਵੇਂ ਨਜਿੱਠਣਾ ਇਸ ਮਸਲੇ ਦੇ ਨਾਲ, ਹੁਣ ਕਿਵੇਂ ਇਸ ਖੇਤ ਨੂੰ ਮੁੜ ਬਹਾਲ ਕਰਨਾ। ਪਰਿਵਾਰ ਵੀ ਤਾਂ ਇਸੇ ਖੇਤ ਤੋਂ ਪਾਲਣਾ। ਕਈ ਕਈ ਫੁੱਟ ਰੇਤ ਆ ਜਿਹੜੀ ਉਹ ਇੱਥੇ ਜੰਮ ਗਈ ਹੈ। ਬਾਪੂ ਇੱਥੇ ਟੋਏ ਚੋਂ ਮਿੱਟੀ ਪੱਟ ਪੱਟ ਵੇਖੀ ਜਾਂਦਾ ਸੀ ਕਿ ਕਿੰਨੀ ਕੁ ਥੱਲੇ ਜ਼ਮੀਨ ਰਹਿ ਗਈ ਮੇਰੀ, ਪਰ ਜ਼ਮੀਨ ਕਈ ਕਈ ਫੁੱਟ ਹੇਠਾਂ ਹੈ, ਹੱਥ ਨਹੀਂ ਪਹੁੰਚਦਾ। ਆ ਉੱਤੋਂ ਥੋੜ੍ਹਾ ਜਿਹਾ ਰੇਤਾ ਨਿਕਲਿਆ, ਹੇਠੋਂ ਹੁਣ ਗਾਰ ਨਿਕਲੀ ਜਾਂਦੀ ਹੈ ਮਿੱਟੀ ਦੀ। ਆ ਮਿੱਟੀ ਇਹ ਚੱਕਣੀ ਕਿਵੇਂ ਆ? ਇਹ ਚੁਣੌਤੀਆਂ ਬਹੁਤ ਨੇ ਇਹਨਾਂ ਦੇ ਸਾਹਮਣੇ। ਇਸ ਰੇਤ ਹੇਠੋਂ ਆਪਦੀ ਉਹੀ ਜ਼ਮੀਨ, ਜਿੱਥੇ ਇੰਨੀ ਸੋਹਣੀ ਫਸਲ ਹੁੰਦੀ ਸੀ, ਜਿੱਥੋਂ ਘਰ ਚੱਲਦਾ ਸੀ, ਜਿਸ ਖੇਤ ਨੂੰ ਵੇਖ ਕੇ ਮਨ ਖੁਸ਼ ਹੁੰਦਾ ਸੀ, ਪਰ ਅੱਜ ਦੇਖ ਹੀ ਕੁਝ ਨਹੀਂ ਰਿਹਾ, ਸਭ ਬਰਬਾਦ ਹੋ ਚੁੱਕਿਆ। ਇਸ ਬਰਬਾਦੀ ਦੇ ਨਾਲ ਕਿਵੇਂ ਨਜਿੱਠਣਾ, ਕਿਵੇਂ ਇਸ ਹਾਲਾਤ ਦੇ ਨਾਲ ਨਜਿੱਠਦਿਆਂ ਮੁੜ ਆਪਦਾ ਖੇਤ ਬਹਾਲ ਕਰਨਾ। ਬਾਪੂ ਜੀ, ਕਿੰਨਾ ਕੁ ਹੇਠਾਂ ਹੋ ਗਈ ਜ਼ਮੀਨ, ਕਿੰਨੀ ਕੁ ਉੱਤੇ ਮਿੱਟੀ ਪੈ ਗਈ ਰੇਤਾ?
ਇਹ ਜੀ ਚਾਰ ਚਾਰ ਫੁੱਟ, ਤਿੰਨ ਤਿੰਨ ਚਾਰ ਚਾਰ ਫੁੱਟ ਜਿਹੜੀ ਇਹ ਮਿੱਟੀ ਥੱਲੇ ਪੈ ਗਈ ਹੈ, ਰੇਤਾ ਪੈ ਗਈ ਆ, ਵਿੱਚ ਦਲਦਲ ਹੋ ਗਈ ਹੈ ਜਿਹੜੀ ਆ ਪਾਣੀ ਨਿਕਲ ਰਿਹਾ ਜੀ।
ਨਾਲੇ ਕਹਿੰਦੇ ਨਾਲੇ ਕਹਿੰਦੇ ਰੇਤਾ ਅਹ, ਵੀ ਸਰਕਾਰ ਕਹਿੰਦੀ ਜਿਹਦਾ ਖੇਤ ਉਹਦੀ ਰੇਤ ਵੇਚ ਲਓ ਭਲਾ, ਕਹਿੰਦੇ ਲੱਗਦਾ ਤੁਹਾਨੂੰ ਇਹ ਕੰਮ ਆ ਜੂ?
ਸਰ, ਇਹ ਨਾ ਤੇ ਰੇਤ ਹੀ ਹੈ ਤੇ ਨਾ ਮਿੱਟੀ ਹੈ, ਇਹ ਕਿਸੇ ਕੰਮ ਨਹੀਂ ਆਉਣ ਵਾਲੀ। ਇਹਨੂੰ ਬਾਹਰ ਕੱਢਣਾ ਪਊਗਾ ਤੇ ਫੇਰ ਖੇਤ ਤਿਆਰ ਹੋਊਗਾ, ਤੇ ਫੇਰ ਕਿਤੇ ਇਹ ਐਡੀ ਛੇਤੀ ਇਹ ਖੇਤ ਤਿਆਰ ਵੀ ਨਹੀਂ ਹੋਣਾ, ਕਿਉਂ ਇੱਥੇ ਥੱਲੇ ਤੇ ਦਲਦਲ ਆ, ਰੇਤ ਪਾਣੀ ਨਿਕਲ ਰਿਹਾ ਇਹਦੇ ਚ, ਵੇਖੋ ਆਹ ਪਾਣੀ ਨਿਕਲ ਰਿਹਾ ਥੱਲੇ, ਤੇ ਥੱਲੇ ਆਹ ਰੇਤ ਹੀ ਨਿਕਲ ਰਹੀ ਹੈ ਤਿੰਨ ਤਿੰਨ ਚਾਰ ਚਾਰ ਫੁੱਟ ਤੇ। ਆਹ ਦੋ ਫੁੱਟ ਜਿੱਥੇ ਤੱਕ ਮੇਰਾ ਹੱਥ ਜਾਂਦਾ ਉੱਥੋਂ ਤੱਕ ਰੇਤ ਹੀ ਤੁਰੀ ਆਉਣ ਡਈ ਆ ਜੀ।
ਕੋਈ ਪ੍ਰਬੰਧ ਹੈਗਾ, ਕਿਵੇਂ ਚੱਕੋਗੇ? ਕੋਈ ਸੋਚਿਆ ਵੀ ਖੇਤ ਕਿਵੇਂ ਬਣੂਗਾ?
ਸਾਡੇ ਕੋਲ ਸਰ, ਅੱਗੇ ਅਠਾਸੀ ਤੋਂ ਲੈ ਹੁਣ ਤੱਕ ਬੜੀ ਮੁਸ਼ਕਲ ਬਣਾਈ ਹੈ, ਪਰ ਹੁਣ ਸਾਡੇ ਕੋਈ ਵਾਹ ਨਹੀਂ ਰਹਿ ਗਈ, ਨਾ ਸਾਡੇ ਕੋਲ ਕੋਈ ਬਚਿਆ ਹੀ ਆ ਕੁਝ ਕਰਨ ਵਾਸਤੇ। ਇਸ ਕਰਕੇ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਜੇ ਤਾਂ ਕੋਈ ਸਾਡੀ ਬਾਂਹ ਫੜੂ ਤੇ ਫੇਰ ਆ, ਨਹੀਂ ਤੇ ਸਾਡੇ ਵੱਸ ਦੀ ਗੱਲ ਨਹੀਂ ਰਹਿ ਗਈ ਬਣਾਉਣ ਦੀ।